ਦੋਸਤੋ, ਤੁਹਾਡੇ ਲਈ ਇੱਕ ਅੱਜ ਬਹੁਤ ਹੀ ਵਧੀਆ ਖਬਰ ਲੈ ਕੇ ਆਈ ਹਾਂ ਮੈਂ ਕਿ ਜਿਹੜੇ Reserve category ਦੇ ਬੱਚੇ ਨੇ, ਉਹ ਵੀ ਹੁਣ ਬਹੁਤ ਹੀ ਘੱਟ ਖਰਚੇ ਤੇ ਕੈਨੇਡਾ ਜਾ ਕੇ ਸੈਟਲ ਹੋ ਸਕਦੇ ਨੇ, ਕਿਉਂਕਿ ਉਹਨਾਂ ਦੇ ਲਈ ਸਾਰੀਆਂ ਜਿਹੜੀਆਂ ਪੰਜਾਬ ਦੀਆਂ ITI ਨੇ, ਉਹਨਾਂ ਦੇ ਵੱਲੋਂ ਘੱਟ ਖਰਚੇ ਤੇ ITI ਦੇ ਵਿੱਚ ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਜਿੰਨੇ ਵੀ Reserve category ਦੇ ਬੱਚੇ ਨੇ, ਉਹ ਹੁਣ ਬਹੁਤ ਹੀ ਘੱਟ ਖਰਚੇ ਤੇ ITI ਦੀ ਐਡਮਿਸ਼ਨ ਲੈ ਕੇ ਟ੍ਰੇਡ ਦੇ ਕੋਰਸ ਕਰ ਸਕਦੇ ਨੇ। ਅਗਰ ਤੁਸੀਂ ਇਸ ਦੇ ਰਿਗਾਰਡਿੰਗ ਵਧੇਰੇ ਜਾਣਕਾਰੀ ਲੈਣੀ ਹੈ, ਤਾਂ ਤੁਸੀਂ ਸਾਡੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਜਾਣਕਾਰੀ ਲੈ ਸਕਦੇ ਹੋ। ਅਗਰ ਤੁਸੀਂ ਕੈਨੇਡਾ ਜਾਣਾ ਚਾਹੁੰਦੇ ਹੋ, ਤਾਂ ਉਹਦੇ ਲਈ ਤੁਹਾਡੇ ਕੋਲ ਜਿਹੜੀ ਯੋਗਤਾ ਹੈ, ਉਹ ਤੁਹਾਡੀ ITI ਜਿਹੜੀ ਹੈ, ਉਹ ਤੁਸੀਂ ਪੜ੍ਹ ਕੇ ਕੀਤੀ ਹੋਣੀ ਚਾਹੀਦੀ ਹੈ। ਇੱਕ ਸਾਲ ਦੀ ਅਪ੍ਰੈਂਟਿਸਸ਼ਿਪ ਜਾਂ ਫਿਰ ਕੰਮ ਦਾ ਤਜਰਬਾ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਇੰਗਲਿਸ਼ ਤੁਹਾਡੀ ਵਧੀਆ ਹੋਣੀ ਚਾਹੀਦੀ ਹੈ। ਅਤੇ ਇਹ ਜਿਹੜੇ ਕੋਰਸ ਨੇ ITI ਦੇ, ਇਹ ਕੋਰਸ ਅਗਰ ਤੁਸੀਂ ਕਰਨੇ ਨੇ ਤਾਂ ਇਹਨਾਂ ਦੀ ਜਿਹੜੀ ਐਡਮਿਸ਼ਨ ਹੈ, ਭਾਰਤ ਦੇ ਵਿੱਚ ਜੂਨ, ਜੁਲਾਈ ਤੇ ਅਗਸਤ ਦੇ ਵਿੱਚ ਚੱਲਦੀ ਹੈ। ਮੀਨਸ ਕਿ ਹੁਣ ਤੁਹਾਡੇ ਕੋਲ ਮੌਕਾ ਹੈ, ਤੁਸੀਂ ਐਡਮਿਸ਼ਨ ਲੈ ਸਕਦੇ ਹੋ, ਕਿਉਂਕਿ IT trade ਦੀਆਂ ਐਡਮਿਸ਼ਨ ਚੱਲ ਰਹੀਆਂ ਨੇ। ਕਿਹੜੇ-ਕਿਹੜੇ ਕੋਰਸ ਕਰਕੇ ਤੁਸੀਂ ਕੈਨੇਡਾ ਜਾ ਸਕਦੇ ਹੋ, ਕਿਹੜੇ-ਕਿਹੜੇ ਕੋਰਸਾਂ ਦੀ ਕੈਨੇਡਾ ਦੇ ਵਿੱਚ ਡਿਮਾਂਡ ਹੈ, ਉਹਦੇ ਬਾਰੇ ਤੁਹਾਨੂੰ ਡਿਟੇਲ ਦੇ ਵਿੱਚ ਮੈਂ ਜਾਣਕਾਰੀ ਦੇ ਦਿੰਦੀ ਹਾਂ। ਸਭ ਤੋਂ ਪਹਿਲਾਂ ਤਾਂ ਹੈ ਜਿਵੇਂ electrician, plumber, carpenter, motor mechanic, truck mechanic, diesel mechanic, car mechanic, security camera installer, fire alarm technician, sprinkler technician, duct technician, computer repair, welder, bar binder, construction crane operator, beauty parlour, cook, caregiver, early childhood educator, nurses, truck drivers, construction cleaner। ਇਹ ਮਤਲਬ ਕਿ ਸਾਰੇ ਜਿਹੜੇ ਹੈਗੇ ਨੇ, ਇਹਨਾਂ ਦੀ ਕਾਫੀ ਜ਼ਿਆਦਾ ਕੈਨੇਡਾ ਦੇ ਵਿੱਚ ਡਿਮਾਂਡ ਹੈ। ਅਗਰ ਤੁਸੀਂ Reserve category ਨਾਲ ਸੰਬੰਧ ਰੱਖਦੇ ਹੋ, ਤੁਸੀਂ ਬਹੁਤ ਹੀ ਘੱਟ ਖਰਚੇ ਤੇ ਕੈਨੇਡਾ ਜਾ ਕੇ ਸੈਟਲ ਹੋ ਸਕਦੇ ਹੋ। ਸੋ ਜ਼ਿਆਦਾ ਵਧੇਰੇ ਜਾਣਕਾਰੀ ਲੈਣ ਦੇ ਲਈ ਤੁਸੀਂ ਸਾਡੇ ਦਿੱਤੇ ਹੋਏ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਗੱਲਬਾਤ ਕਰ ਸਕਦੇ ਹੋ। ਅਤੇ ਜਿੰਨੀ ਜਲਦੀ ਤੁਸੀਂ ਫੋਨ ਕਰੋਗੇ, ਓਨੀ ਜਲਦੀ ਤੁਸੀਂ ਆਪਣੀ IT trade the seat book ਕਰ ਸਕਦੇ ਹੋ, ਕਿਉਂਕਿ ਜਿਹੜੇ Reserve category ਦੇ ਬੱਚੇ ਨੇ, ਉਹ ਬਹੁਤ ਹੀ ਘੱਟ ਖਰਚੇ ਤੇ ਆਪਣੀ IT ਨੂੰ ਪੂਰਾ ਕਰ ਸਕਦੇ ਨੇ ਤੇ ਗੌਰਮੈਂਟ ਵੱਲੋਂ ਉਹਨਾਂ ਨੂੰ ਫੈਸਿਲਿਟੀ ਦਿੱਤੀ ਜਾਂਦੀ ਹੈ। ਸੋ ਵਧੇਰੇ ਜਾਣਕਾਰੀ ਲਈ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। Thank you.